ਜਿਹਨੂੰ ਪਾਵਰ ਬਹੁਤ ਪਸੰਦ ਆ ਤੇ ਉਹ ਪਾਵਰਫੁਲ ਵਿਅਕਤੀ ਬਣਨਾ ਚਾਹੁੰਦਾ। ਉਹਦੇ ਰਾਹ 'ਚ ਜੇ ਕੋਈ ਵੀ ਆਇਆ ਤਾਂ ਉਹਨੇ ਉਹਨੂੰ ਪਰੇ ਹਟਾਉਣਾ, ਪੈਸੇ ਨਾਲ, ਪਿਆਰ ਨਾਲ, ਜੇ ਨਹੀਂ ਮੰਨਿਆ ਤਾਂ ਮਾਰ ਕੇ। ਬਸ ਆਹੀ ਗੱਲ ਆ ਵੀ ਤੁਸੀਂ ਨਾ ਤਾਂ ਚੈਨ ਨਾਲ ਸੋ ਸਕਦੇ ਹੋ, ਨਾ ਤੁਸੀਂ ਚੈਨ ਨਾਲ ਬਾਹਰ ਘੁੰਮ ਸਕਦੇ ਹੋ। ਤੁਹਾਨੂੰ 24 ਘੰਟੇ ਰਹਿਣਾ ਵੀ ਪਿੱਛੇ ਕੌਣ ਆ, ਅੱਗੇ ਕੌਣ ਆ, ਤੇ ਉਹ ਦੇਖ, ਉਹ ਮੈਨੂੰ ਦੇਖ ਰਿਹਾ, ਇੱਦਾਂ ਤਾਂ ਨਾ ਕੋਈ ਦੇਖ ਰਿਹਾ, ਕਿਉਂਕਿ ਤੁਹਾਡੇ ਦਿਮਾਗ ਤੇ ਸਿਰ ਤੇ ਹਮੇਸ਼ਾ ਪਿਸਤੌਲ ਖੜੀ ਹੈ ਕਿਹਾ ਜਾਂਦਾ ਵਾ। ਪਰ ਮੁੰਡਿਆਂ ਦੀ ਵੀ ਐਸੀ ਕੋਈ ਚੰਗੀ ਹਾਲਤ ਨਹੀਂ ਹੈਗੀ, ਤੁਸੀਂ ਸੋਚ ਨਹੀਂ ਸਕਦੇ ਵੀ ਵਿਚਾਰੇ ਕਿੰਨੇ ਸੁਸਾਈਡ ਹੋ ਰਹੇ ਨੇ। ਅੱਜ ਦੇ ਸਮੇਂ 'ਚ ਦੇਖ ਲਓ, ਜੇ ਸੁਸਾਈਡ ਕੱਢ ਲਓ ਤੁਸੀਂ, ਮੁੰਡੇ ਜ਼ਿਆਦਾ। ਉਹਦਾ ਕਾਰਨ ਇਹੀ ਹੈ ਕਿ ਉਹਨਾਂ ਤੇ ਜਿਹੜੇ ਟੈਗ ਲੱਗੇ ਹੋਏ ਨੇ, ਸਟਰੋਂਗ, ਜ਼ਿੰਮੇਵਾਰੀਆਂ, ਤੂੰ ਹੀ ਆ, ਹੋਰ ਕੁਛ ਨਹੀਂ ਆ, ਇਹ ਉਹਨਾਂ ਨੂੰ ਉਹ ਰਸਤੇ ਤੇ ਚੱਲਣ ਲਈ ਮਜਬੂਰ ਕਰ ਦਿੰਦਾ ਜਿੱਥੇ ਫਿਰ ਮੁੜਨਾ ਔਖਾ ਹੋ ਜਾਂਦਾ। ਜਿਵੇਂ ਮੈਨੂੰ ਇੱਕ ਉਮੀਦ ਸੀ ਵੀ ਯਾਰ ਮੈਨੂੰ ਪੰਜਾਬੀ ਇੰਡਸਟਰੀ ਉਵੇਂ ਅਪਣਾਊਗੀ ਔਰ ਮੈਂ ਹੋਰ ਵੱਡੇ ਪ੍ਰੋਡਕਸ਼ਨ ਹਾਊਸ ਦਾ ਹਿੱਸਾ ਬਣੂੰਗਾ, ਉਵੇਂ ਨਹੀਂ ਹੋਇਆ। ਫਿਰ ਮੈਨੂੰ ਲੱਗਾ ਸ਼ਾਇਦ ਮੈਂ ਅਜੇ ਵੀ ਮੇਰੇ 'ਚ ਕੋਈ ਕਮੀ ਹੈ ਤਾਂ ਕਿ ਮੈਂ ਕੁਝ ਐਸੀ ਪਰਫਾਰਮ, ਮਤਲਬ ਮੈਂ ਕਹਿ ਨਹੀਂ ਸਕਦਾ ਪੋਲੀਟਿਕਸ ਆ ਜਾਂ ਕਿਵੇਂ ਆ, ਪਤਾ ਨਹੀਂ ਕੀ ਕਾਰਨ ਆ ਇਹਦੇ।
ਪੋਲਿਟਿਕਸ ਹੈ।
ਮੈਨੂੰ ਇੱਕ ਦੋ ਫਿਲਮਾਂ 'ਚੋਂ ਕਢਵਾਇਆ ਵੀ ਗਿਆ, ਪਰ ਮੈਂ ਨਾਮ ਨਹੀਂ ਲਵਾਂਗਾ। ਮੈਂ ਵਧੀਆ ਮੈਨੂੰ ਪਹਿਲਾਂ ਲੀਡ ਕਰੈਕਟਰ ਸੀ। ਕਈ ਮੇਰੇ ਲਈ ਹੁਣ ਮੈਟਰ ਨਹੀਂ ਕਰਦਾ ਮੈਨੂੰ ਕੋਈ ਕਾਲ ਕਰ ਰਿਹਾ, ਨਹੀਂ ਕਰ ਰਿਹਾ। ਮੇਰਾ ਕੰਮ ਭਾਜੀ ਕੰਮ ਕਰਨਾ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਵੈੱਬ ਸੀਰੀਜ਼ ਜਿਹੜੀ ਕਿ Daaro, ਜਿਸ ਦਾ ਜ਼ਿਕਰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਵੀ ਹੈਗਾ, ਤਾਂ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਕਰਾਂਗੇ ਕਿ ਜਿੰਨੇ ਵੀ ਆਰਟਿਸਟ ਹੈਗੇ ਨੇ ਸਾਰੇ ਸਿਰੇ ਦੇ ਆਰਟਿਸਟ ਨੇ, ਜਿਨ੍ਹਾਂ ਨੇ ਥੀਏਟਰ ਤੋਂ ਆਪਣੀ ਜ਼ਿੰਦਗੀ ਦਾ ਸਟਰਗਲ, ਕਿਉਂਕਿ ਥੀਏਟਰ ਦੀ ਜ਼ਿੰਦਗੀ ਜਿਹੜੀ ਹੈਗੀ, ਜਿਹੜੀ ਕਿ ਅਸਲ ਗਲੀਆਂ ਤੋਂ ਸ਼ੁਰੂ ਹੁੰਦੀ ਹੈ, ਜਿੱਥੇ ਹਰ ਇੱਕ ਨਾਟਕ, ਨੁੱਕੜ ਨਾਟਕ, ਜਿਨ੍ਹਾਂ ਨੇ ਜ਼ਿੰਦਗੀ ਦਾ ਉਹ ਰਸ ਦੇਖਿਆ ਹੁੰਦਾ, ਜਿੱਥੇ ਸ਼ਾਇਦ 100 ਰੁਪਿਆ ਵੀ ਜਿਹੜਾ ਸ਼ਾਮ ਨੂੰ ਮਿਲਣਾ ਕਿ ਨਹੀਂ ਮਿਲਣਾ ਇਹ ਵੀ ਨਹੀਂ ਪਤਾ ਹੁੰਦਾ। ਤੇ ਸਾਡੇ ਨਾਲ ਰਾਹੁਲ ਭਾਜੀ ਹੈਗੇ ਨੇ, ਇਸ ਫਿਲਮ ਦੇ ਵਿੱਚ ਵਿਲਨ ਦਾ ਰੋਲ ਕਰ ਰਹੇ ਜਾਂ ਕਿਹੜਾ ਰੋਲ ਕਰ ਰਹੇ ਉਹ ਵੀ ਜਾਣਾਂਗੇ। ਤੇ ਜਿਨ੍ਹਾਂ ਨੇ ਪਹਿਲਾਂ ਬੇਹੱਦ ਜਿਹੜੀਆਂ ਫਿਲਮਾਂ ਕੀਤੀਆਂ, ਉਹਨਾਂ ਦੀ ਫਿਲਮਾਂ ਚਾਹੇ ਉਹ ਪੁਲਿਸ ਦਾ ਰੋਲ ਹੋਵੇ, ਚਾਹੇ ਉਹ ਗੁੰਡੇ ਦਾ ਰੋਲ ਹੋਵੇ, ਤੇ ਸਾਰਿਆਂ ਨੂੰ ਬਹੁਤ ਪਸੰਦ ਹੈ। ਸਭ ਤੋਂ ਪਹਿਲਾਂ ਬਾਈ ਸਵਾਗਤ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, thank you so much.
ਪਹਿਲਾਂ ਤਾਂ Daaro ਦੀ ਗੱਲ ਕਰਾਂਗੇ। Daaro ਦੇ ਵਿੱਚ ਤੁਹਾਡਾ ਕਿਹੜਾ ਰੋਲ ਹੈਗਾ? ਤੇ ਅਸੀਂ ਜਿੰਨੀ ਵੀ ਦੇਖਿਆ ਤੇ ਰੋਲ ਦੇ ਦੇਖ ਕੇ ਤਾਂ ਲੱਗ ਰਿਹਾ ਵਿਲਨ ਹੀ ਲੱਗ ਰਿਹਾ ਸ਼ਾਇਦ।
ਇਹ ਕਰੈਕਟਰ ਜੀ ਬਿੱਲਾ ਬਾਹਮਣ ਦਾ।
ਅੱਛਾ, ਬਿੱਲਾ ਬਾਹਮਣ
ਜੀ। ਇਹ ਨੈਗੇਟਿਵ ਸ਼ੇਡ ਹੈ,
ਅੱਛਾ ਜੀ।
ਐਂਟਰਟੇਨ ਕਰੂਗਾ ਬਹੁਤ ਜ਼ਿਆਦਾ।
ਹੂੰ ਹੂੰ
ਜਿਹਨੂੰ ਪਾਵਰ ਬਹੁਤ ਪਸੰਦ ਆ ਤੇ ਉਹ ਪਾਵਰਫੁਲ ਵਿਅਕਤੀ ਬਣਨਾ ਚਾਹੁੰਦਾ। ਉਹਦੇ ਰਾਹ 'ਚ ਜੇ ਕੋਈ ਵੀ ਆਇਆ ਤਾਂ ਉਹਨੇ ਉਹਨੂੰ ਪਰੇ ਹਟਾਉਣਾ, ਪੈਸੇ ਨਾਲ, ਪਿਆਰ ਨਾਲ, ਜੇ ਨਹੀਂ ਮੰਨਿਆ ਤਾਂ ਮਾਰ ਕੇ। ਅੱਗੇ ਉਹਨੇ ਵਧਣਾ ਹੀ ਵਧਣਾ।
ਮਤਲਬ ਚਲੋ ਪੈਸਾ ਤਾਂ ਦੇ ਰਿਹਾ ਨਾ, ਵੱਡੀ ਗੱਲ ਇਹ ਹੈਗੀ ਹੈ ਵੀ ਇੱਥੇ ਇਕੱਲਾ ਧੱਕੇ ਨਾਲ ਪਰਾਂ ਹਟਾਇਆ ਜਾਂਦਾ, ਇੱਥੇ ਇਹ ਜ਼ਰੂਰੀ।
ਯੈਸ, ਨਹੀਂ ਨਹੀਂ, ਉਹਨੇ ਸਾਰੇ ਤਰੀਕੇ ਅਪਣਾਉਣੇ ਨੇ ਤੇ ਲਾਸਟ ਤੇ ਜੇ ਨਹੀਂ ਮੰਨੇ ਤਾਂ ਫਿਰ ਉਹਨੇ ਭੜਕਾ ਦੇਣਾ।
ਅੱਛਾ, ਮਤਲਬ ਇਸ਼ਾਰਾ ਬਸ ਹੁੰਦਾ ਹੋਣਾ ਵੀ ਜੇ ਜਿੱਦੇ ਤੇ ਅੱਖ ਚਲੀ ਗਈ, ਚਾਹੇ ਉਹ ਅੱਖ ਕਿੰਦੇ ਤੇ ਜਾਵੇ, ਬੰਦੇ ਤੇ ਚਾਹੇ ਜਿੱਦੇ ਤੇ ਜਾਵੇ, ਵੀ ਉਹ ਚਲੀ ਗਈ।
ਹਟਦਾ ਨਹੀਂ, ਰੁਕਦਾ ਨਹੀਂ। ਉਹਨੇ ਆਪਣਾ ਕੰਮ ਕੱਢ ਕੇ ਹੀ ਸਾਹ ਲੈਣਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ।
ਅੱਛਾ।
ਯੈਸ।
ਬਸ ਜਿਵੇਂ ਕਹਿੰਦੇ ਨੇ ਵੀ ਸ਼ੇਰ ਦੇ ਵਿੱਚ ਜੰਗਲ ਸ਼ੇਰ ਹੀ ਰਾਜਾ ਹੁੰਦਾ, ਵੀ ਉਹਨੇ ਤਾਂ ਜਿੰਨੀ ਮਰਜ਼ੀ ਦੁਸ਼ਮਣੀ ਪਾ ਲਓ, ਰਾਜਾ ਸ਼ੇਰ ਨਹੀਂ ਰਹਿਣਾ।
ਰਹਿਣਾ ਸ਼ੇਰ ਨੇ, ਇਹ ਉਹੀ ਕੰਮ ਆ ਜੀ ਬਸ।
ਮਤਲਬ ਬਾਹਮਣ ਦਾ ਕੰਮ ਉਹ ਰਹਿਣਾ ਇਹਦੇ 'ਚ ਹੈਂ।
Yes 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 yes.
ਕਿੱਸੇ ਬਾਹਮਣਾਂ ਦੇ ਵੈਸੇ ਹੀ ਬਹੁਤ ਹੁੰਦੇ ਨੇ, ਕਹਿੰਦੇ ਨੇ ਬਦਮਾਸ਼ੀ ਦੇ ਅਸੀਂ ਕਿੱਸੇ ਛੋੜ ਲਈ, ਕਹਿੰਦੇ ਪੰਜਾਬ 'ਚ ਜਾਂ ਕਿਤੇ ਕਰੀ, ਕਹਿੰਦੇ ਸਭ ਤੋਂ ਵੱਡੀ ਜਿਹੜੀ ਬਦਮਾਸ਼ੀ ਹੈਗੀ ਉਹ ਵੀ ਇਹਨਾਂ ਨੇ ਕੀਤੀ ਸੀ।
ਬਿਲਕੁਲ ਜੀ, ਔਰ ਤੁਸੀਂ ਦੇਖੋਗੇ ਇਹਨਾਂ ਦਾ ਰੁਤਬਾ, ਇਹਨਾਂ ਦਾ ਲੈਵਲ, ਜਿੱਦਾਂ ਇਹਨੂੰ ਪੋਰਟਰੇਟ ਕੀਤਾ ਬਾਈ ਨੇ, ਬਹੁਤ ਖੂਬਸੂਰਤ ਤਰੀਕੇ ਨਾਲ ਲਿਖਿਆ, ਬਹੁਤ ਕਮਾਲ ਦਾ ਬਾਈ ਨੇ ਡਿਜ਼ਾਈਨ ਕੀਤਾ ਪਾਤਰ। ਮੈਂ ਤਾਂ ਸਿਰਫ ਉਹਨੂੰ ਲੋਕਾਂ ਤੱਕ ਪਹੁੰਚਾਇਆ ਵਾ, ਪਰ ਆਹ ਵਾ ਵੀ ਹਰ ਜਗ੍ਹਾ ਤੇ ਇੱਕੋ ਜਿਹੇ ਨਹੀਂ ਹੁੰਦੇ।
ਬਿਲਕੁਲ।
ਆਹ ਨਹੀਂ ਆ ਵੀ ਇਹ ਹੋਰ ਨਹੀਂ ਹੁੰਦੇ ਜਾਂ ਬਿੱਲਾ ਬਾਹਮਣਾ ਤੇ ਜਾਂ ਹੋਰ ਲੋਕ ਨਹੀਂ ਇਹੋ ਜਿਹੇ ਹੁੰਦੇ। ਬਸ ਇਹ ਕਿਰਦਾਰ ਇਹੀ ਆ ਵੀ ਜੇ ਕੁਝ ਸਮੇਂ ਲਈ ਇਹ ਉਹਨਾਂ ਲੋਕਾਂ ਨੂੰ ਜਾਂ ਉਹਨਾਂ ਮੁੰਡਿਆਂ ਨੂੰ ਮੈਸੇਜ ਵੀ ਆ ਜਿਹੜੇ ਇਸ ਲਾਈਨ ਤੇ ਚੱਲਦੇ ਪਏ ਨੇ ਵੀ ਕੁਝ ਸਮੇਂ ਲਈ ਤੁਹਾਨੂੰ ਪਾਵਰ ਮਿਲੂਗੀ, ਤੁਸੀਂ ਉਸ ਮਾਹੌਲ ਨੂੰ ਇੰਜੋਏ ਕਰੋਗੇ, ਪੈਸੇ ਨੂੰ, ਸ਼ੋਹਰਤ ਨੂੰ, ਪਰ ਅੰਤ ਜਿਹੜਾ ਹੈ ਨਾ ਉਹ ਬਹੁਤ ਮਾੜਾ ਹੋਊਗਾ।
ਬਿਲਕੁਲ ਬਿਲਕੁਲ।
ਉਹ ਬਹੁਤ ਭਿਆਨਕ ਹੁੰਦਾ। ਤੇ ਉਹਦੇ ਨਾਲ ਤੁਸੀਂ ਇਹ ਸਮਝ ਲਓ ਵੀ ਜੇ ਤੁਸੀਂ ਇਹ ਰਸਤੇ ਤੇ ਚੱਲੇ ਤਾਂ ਸਿਰਫ ਫਿਰ ਇੰਨੀ ਕੁ ਜ਼ਿੰਦਗੀ ਆ ਤੇ ਫਿਰ ਬਾਅਦ ਚੋਂ ਬਰਬਾਦ ਹੀ ਹੋ ਗਏ।
ਉਹ ਵੀ ਹੁੰਦਾ ਉਹ ਸਮਾਂ ਇਹ ਹੈਗਾ ਕਿ ਵੀ ਇਹਨਾਂ ਰਾਤ ਨੂੰ ਪਤਾ ਨੀਂਦ ਤੋਂ ਬਾਅਦ ਰਾਤ ਉੱਠਣਾ, ਇੱਕ ਹੁੰਦਾ ਪ੍ਰਮਾਤਮਾ ਨੇ ਚੱਕ ਲੈਣਾ, ਇੱਕ ਪਤਾ ਨਹੀਂ ਕਿੰਨੇ ਚੱਕ, ਦੋ ਚੀਜ਼ਾਂ ਪੱਕੀ।
ਪਤਾ ਨਹੀਂ ਕਿੰਨੇ ਚੱਕ ਲੈਣਾ। ਬਸ ਆਹੀ ਗੱਲ ਆ ਵੀ ਤੁਸੀਂ ਨਾ ਤਾਂ ਚੈਨ ਨਾਲ ਸੋ ਸਕਦੇ ਹੋ, ਨਾ ਤੁਸੀਂ ਚੈਨ ਨਾਲ ਬਾਹਰ ਘੁੰਮ ਸਕਦੇ ਹੋ।
ਹਾਂ। ਹੂੰ ਹੂੰ
ਤੁਹਾਨੂੰ 24 ਘੰਟੇ ਰਹਿਣਾ ਵੀ ਪਿੱਛੇ ਕੌਣ ਆ, ਅੱਗੇ ਕੌਣ ਆ, ਤੇ ਉਹ ਦੇਖ, ਉਹ ਮੈਨੂੰ ਦੇਖ ਰਿਹਾ, ਇੱਧਰ ਤਾਂ ਨਾ ਕੋਈ ਦੇਖ ਰਿਹਾ, ਕਿਉਂਕਿ ਤੁਹਾਡੇ ਦਿਮਾਗ ਤੇ ਸਿਰ ਤੇ ਹਮੇਸ਼ਾ ਪਿਸਤੌਲ ਖੜੀ ਹੈ ਤੇ ਗੋਲੀ ਕਿਸੇ ਟਾਈਮ ਵੀ ਚੱਲ ਸਕਦੀ ਹੈ।
ਹੂੰ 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 ਹੂੰ
ਇਹ ਰਾਹ ਤੇ ਵੀਰੇ ਫਿਰ ਐਂ ਹੀ ਹੁੰਦਾ।
ਬਿਲਕੁਲ, ਕਈ ਇਸ ਰਾਹ ਨੂੰ ਚੁਣਦੇ ਨੇ। ਜਿਵੇਂ ਅਸੀਂ ਅੰਬਰਦੀਪ ਭਾਈ ਜੀ ਗੱਲ ਕਰੀ, ਉਹਨਾਂ ਕਿਹਾ ਕਿ ਜਿਹੜੀ ਸੱਚਾਈ ਹੈਗੀ ਆ ਉਹ ਸ਼ਾਇਦ ਵੈਬ ਸੀਰੀਜ਼ 'ਚ ਰਹਿ ਗਈ ਅੱਜ ਕੱਲ੍ਹ ਦਿਖਾਉਣ ਨੂੰ, ਬਾਕੀ ਕਿਤੇ ਤਾਂ ਸਾਰਾ ਕੁਝ ਜਿਹੜੀ ਡਿਲੀਵਰੀ ਹੁੰਦੀ ਹੈ ਉਹ ਪਿੱਛੋਂ ਗਲਾ ਘੁੱਟਿਆ ਜਾਂਦਾ ਵੀ ਇੰਨੇ ਕੀ ਬਸ ਹੈਗਾ, ਵੀ ਇਸ ਤੋਂ ਬਾਅਦ ਅੰਤ ਤੱਕ ਤੂੰ ਨਹੀਂ ਬੋਲ ਸਕਦਾ। ਕਹਿੰਦੇ ਇੱਥੇ ਸਭ ਕੁਝ ਅਸੀਂ ਖੋਲਤਾ ਕਹਿੰਦੇ।
ਯਾਰ ਵੈਬ ਸੀਰੀਜ਼ ਦਾ, OTT ਦਾ ਜਿਹੜਾ ਫਾਇਦਾ ਵਾ ਜਾਂ ਸਭ ਤੋਂ ਵੱਡੀ ਜਿਹੜੀ ਇਹਦੀ ਮੈਨੂੰ ਚੰਗੀ ਚੀਜ਼ ਲੱਗਦੀ ਹੈ ਵਾ ਵੀ ਜੋ ਹੈਗਾ ਉਵੇਂ ਲੋਕਾਂ ਤੱਕ ਪਹੁੰਚਦਾ।
ਹੂੰ ਹੂੰ ਹੂੰ
ਜੇ ਉਵੇਂ ਹੀ ਲੋਕਾਂ ਤੱਕ ਪਹੁੰਚੂਗਾ ਤਾਂ ਯਾਰ ਉਹ ਇੱਕ ਰਿਐਲਿਟੀ ਤਾਂ ਘੱਟੋ ਘੱਟ ਨਿਕਲ ਕੇ ਸਾਹਮਣੇ ਆਵੇ ਨਾ ਬਿਨਾਂ ਪਰਦੇ ਤੋਂ।
ਹੂੰ ਹੂੰ
ਔਰ ਇਹਦੇ 'ਚ ਬਹੁਤ ਕੁਝ ਚੰਗਾ ਵੀ ਹੁੰਦਾ ਤੇ ਬਹੁਤ ਕੁਝ ਮਾੜਾ ਵੀ ਹੁੰਦਾ, ਪਰ ਸਾਰਾ ਕੁਝ ਉਵੇਂ ਹੀ ਪਹੁੰਚਣਾ ਚਾਹੀਦਾ ਲੋਕਾਂ ਤੱਕ ਜੋ ਐਕਚੁਅਲ 'ਚ ਚੱਲ ਰਿਹਾ।
ਹੂੰ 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 ਹੂੰ। ਜਿਵੇਂ ਅੰਬਰ ਭਾਈ ਨੇ ਗੱਲ ਕੀਤੀ, ਕਹਿੰਦੇ ਕਿ ਕੁੜੀ ਦੀ ਗੱਲ ਕੀਤੀ ਪੈਟਰੋਲ ਪੰਪ ਤੇ, ਮੇਰੇ ਹਿਸਾਬ ਨਾਲ ਚਲੋ ਕੁੜੀ ਤੇ ਤਰਾਸਦੀ ਉਹਨਾਂ ਨੂੰ ਲੱਗਿਆ ਵੀ ਕੁੜੀ ਇਹ ਕੰਮ ਕਰ ਰਹੀ ਤੇ ਮੈਨੂੰ ਲੱਗਿਆ ਤਰਸ ਆਇਆ। ਮੇਰੇ ਹਿਸਾਬ ਨਾਲ ਮੁੰਡਿਆਂ ਦੀ ਆਵਾਜ਼ ਵੀ ਨਹੀਂ ਚੱਕੀ ਜਾ ਰਹੀ, ਮੁੰਡੇ ਸ਼ਾਇਦ ਕਿੱਥੇ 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 ਹਰਾਸ ਹੋ ਰਹੇ ਨੇ। ਇਹ ਸ਼ਾਇਦ ਫਿਲਮ 'ਚ ਪਤਾ ਲੱਗੇਗਾ ਵੀ ਸ਼ਾਇਦ ਉਹ ਉਹਨਾਂ ਨੇ ਦੱਸਿਆ ਵੀ ਕੁੜੀ ਨਾਲ ਹਰਾਸਮੈਂਟ ਹੁੰਦੀ, ਮੁੰਡਿਆਂ ਨਾਲ ਵੀ ਹੋ ਰਹੀ ਹੈ।
ਵੀਰੇ ਸਾਰਿਆਂ ਨੂੰ ਹੁੰਦੀ ਹੈ ਕਿ ਮਤਲਬ ਇਹ ਗੱਲ, ਚਲੋ ਇਹ ਵੈਬ ਸੀਰੀਜ਼ ਦਾ ਜਿਹੜਾ ਟੌਪਿਕ ਆ ਉਹ Daaro ਹੈ, ਉਹਦੇ ਕਰਕੇ ਉਹ ਉੱਦਾਂ ਕਿਹਾ ਜਾਂਦਾ ਵਾ, ਪਰ ਮੁੰਡਿਆਂ ਦੀ ਵੀ ਐਸੀ ਕੋਈ ਚੰਗੀ ਹਾਲਤ ਨਹੀਂ ਹੈਗੀ।
ਹੂੰ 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 ਹੂੰ
ਤੁਸੀਂ ਸੋਚ ਨਹੀਂ ਸਕਦੇ ਵੀ ਵਿਚਾਰੇ ਕਿੰਨੇ ਸੁਸਾਈਡ ਹੋ ਰਹੇ ਨੇ, ਕਿੰਨੇ ਪਰੇਸ਼ਾਨ ਨੇ, ਕਿਉਂਕਿ ਮੁੰਡਿਆਂ ਤੇ ਇੱਕ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਬਿਲਡ ਕਰਤਾ ਜਾਂਦਾ ਹੈ ਵੀ ਉਹਨਾਂ ਨੂੰ ਟੀਕਾ ਹੀ ਬਚਪਨ ਤੋਂ ਇਹ ਲਾਇਆ ਜਾਂਦਾ ਵੀ ਸਾਰੀ ਜ਼ਿੰਮੇਵਾਰੀ ਹੀ ਤੇਰੀ ਹੈ, ਵੀ ਤੂੰ ਹੀ ਕਮਾਉਣਾ, ਤੂੰ ਹੀ ਘਰ ਚਲਾਉਣਾ, ਪਰੇਸ਼ਾਨੀਆਂ ਵੀ ਤੂੰ ਹੀ ਝੱਲਣੀਆਂ, ਘਰ ਦੇ ਕਲੇਸ਼ ਵੀ ਤੂੰ ਹੀ ਝੱਲਣੇ ਆ, ਤੇ ਤੇਰੀ ਜ਼ਿੰਮੇਵਾਰੀ ਹੈ।
ਤੇਰੀ ਹੈ,
ਬਲਕਿ ਕੋਈ ਮੁੰਡੇ ਦੀ ਜ਼ਿੰਮੇਵਾਰੀ ਨਹੀਂ ਹੈਗੀ ਵੀਰੇ, ਵੀ ਆਪਾਂ ਮਤਲਬ ਕੋਈ ਲਿਖਾ ਕੇ ਨਹੀਂ ਆਏ ਹੋਏ ਪਿੱਛੋਂ ਵੀ ਇਹ ਸਾਰਾ ਕੁਝ ਆਪਾਂ ਹੀ ਕਰਨਾ। ਤੇ ਉਹ ਦਿਨਾਂ 'ਚ, ਉਹ ਸਮੇਂ 'ਚ ਜਦੋਂ ਤੁਸੀਂ ਅੱਜ ਕਈ ਮੈਂ ਮੇਰੇ ਇੱਕ ਦੋ ਸਰਕਲ 'ਚ ਵੀ ਇੱਦਾਂ ਘਟਨਾਵਾਂ ਹੋ ਗਈਆਂ ਨੇ। ਮੇਰਾ ਬਹੁਤ ਅਜੀਜ਼ ਇੱਕ ਦੋਸਤ ਸੀ ਸੈਂਟੀ ਬਡਰੁੱਖਾ, ਉਹ ਸੁਸਾਈਡ ਕਰ ਗਿਆ ਮੁੰਡਾ ਵਿਚਾਰਾ। ਉਹ ਸਾਰਾ ਕੁਝ ਤਾਂ ਹੀ ਸੀ ਵੀ ਉੱਤੇ ਪ੍ਰੈਸ਼ਰ ਇੰਨਾ ਕੁ ਬਿਲਡ ਕਰਤਾ ਜਾਂਦਾ ਕਿ ਉਹਦੇ ਕੋਲ ਰਾਹ ਹੀ ਨਹੀਂ ਕੋਈ ਬਚਦਾ ਔਰ ਉਹਨੂੰ ਕੋਈ ਸੁਣਨ ਵਾਲਾ ਨਹੀਂ ਹੁੰਦਾ। ਸਭ ਤੋਂ ਵੱਡੀ ਗੱਲ ਕਿ ਕਿਸੇ ਕੋਲ ਬੈਠ ਕੇ ਹਾਂ, ਵੀ ਆਪਣੀ ਗੱਲ ਕਹਿ ਸਕੇ।
ਉਹ ਮੁੰਡਾ ਹੈ,
ਉਹਦੇ 'ਚ ਵੀ ਪਰਦੇ ਵੀ ਤੂੰ ਮੁੰਡਾ ਯਾਰ, ਤੂੰ ਰੋਈ ਜਾਂਦਾ, ਤੂੰ ਰੋਈ ਜਾਂਦਾ ਯਾਰ,
ਸ਼ੇਰ ਬਣ ਯਾਰ ਤੂੰ, ਲੋਕ ਕਹਿ ਰਹੇ ਨੇ ਵੀ ਤੈਨੂੰ ਤਾਂ ਅਕਲ ਹੋਣੀ ਜੇ ਤੂੰ ਪਰਿਵਾਰ ਨੂੰ ਚਲਾਉਣਾ।
ਹਾਂ ਤੂੰ ਰੋ ਰਿਹਾ ਯਾਰ ਬਹਿ ਕੇ, ਲੈ ਤੂੰ ਮੁੰਡੇ ਥੋੜ੍ਹੇ ਰੋਂਦੇ ਹੁੰਦੇ ਆ, ਤੂੰ ਡਰਦਾ ਪਿਆ ਵਾ। ਤੁਸੀਂ ਯਾਰ ਉਹਦੀ ਗੱਲ ਹੀ ਨਹੀਂ ਸੁਣ ਰਹੇ, ਉਹ ਬੰਦਾ ਕੀ ਉਹਦੇ ਅੰਦਰ ਚੱਲਦਾ ਪਿਆ, ਉਹ ਕਿੰਨਾ ਪਰੇਸ਼ਾਨ ਆ। ਤੁਸੀਂ ਇੱਕ ਵਾਰ ਬੈਠ ਕੇ ਕੁਛ ਨਾ ਕਰੋ, ਘੰਟਾ ਮੂੰਹ ਬੰਦ ਕਰਕੇ ਸੁਣ ਹੀ ਲਓ ਉਹ ਕਹਿਣਾ ਕੀ ਚਾਹ ਰਿਹਾ। ਉਹ ਵੀ ਹਿੰਮਤ ਨਹੀਂ ਹੈਗੀ
ਇਹ ਤੁਹਾਡੀ ਜਿਹੜੀ ਗੱਲ ਤੁਸੀਂ ਕਰ ਰਹੇ ਨਾ, ਇੱਕ ਪਿਛਲੇ ਦਿਨ ਮੈਨੂੰ ਇੱਕ ਫੋਨ ਬੰਦੇ ਦਾ ਆਇਆ, ਵੈਸੇ ਹੀ ਆਇਆ, ਕਹਿੰਦਾ ਕੋਈ ਬੰਦਾ ਬੜਾ ਪਰੇਸ਼ਾਨ ਸੀ ਤੇ ਅਸੀਂ ਨਾ ਉਹਨੂੰ ਇੱਕ ਘੰਟਾ ਸੋਚ ਕੇ ਉਹਦੀ ਗੱਲਾਂ ਸੁਣੀਆਂ, ਉਹਨੇ ਜਿਹੜਾ ਤੁਸੀਂ ਗੱਲ ਕਰੀ ਸੀ ਉਹ ਸਟੈਪ ਵੱਲ ਜਾ ਰਿਹਾ ਸੀ, ਉਹ ਬੰਦੇ ਨੇ ਰਾਹ ਮੋੜ ਲਿਆ, ਕਹਿੰਦਾ ਯਾਰ ਵਾਕਈ ਉਹਨੂੰ ਸਮਝਾਉਣਾ ਤਾਂ ਜ਼ਰੂਰੀ ਹੈ ਨਾ।
ਵੀਰੇ। ਯਾਰ ਮੈਂ ਕਹਿੰਦਾ ਵੀ ਸਮਝਾਉਣਾ ਵੀ ਅਗਲਾ ਸਟੈਪ ਆਉਂਦਾ, ਪਹਿਲਾਂ ਤਾਂ ਉਹਨੂੰ ਹਲਕਾ ਹੋ ਲੈਣ ਦਿਓ।
ਹਾਂ,
ਅੱਜ ਦੇ ਸਮੇਂ 'ਚ ਦੇਖ ਲਓ, ਜੇ ਸੁਸਾਈਡ ਕੱਢ ਲਓ ਤੁਸੀਂ, ਮੁੰਡੇ ਜ਼ਿਆਦਾ। ਉਹਦਾ ਕਾਰਨ ਇਹੀ ਹੈ ਕਿ ਉਹਨਾਂ ਤੇ ਜਿਹੜੇ ਟੈਗ ਲੱਗੇ ਹੋਏ ਨੇ, ਸਟਰੋਂਗ, ਜ਼ਿੰਮੇਵਾਰੀਆਂ, ਤੂੰ ਹੀ ਹੈ, ਹੋਰ ਕੁਛ ਨਹੀਂ ਆ, ਇਹ ਉਹਨਾਂ ਨੂੰ ਉਹ ਰਸਤੇ ਤੇ ਚੱਲਣ ਲਈ ਮਜਬੂਰ ਕਰ ਦਿੰਦਾ ਜਿੱਥੇ ਫਿਰ ਮੁੜਨਾ ਔਖਾ ਹੋ ਜਾਂਦਾ।
ਬਿਲਕੁਲ।
ਜਾਂ ਤਾਂ ਉਹ ਮਰਦੇ ਆ ਜਾਂ ਫਿਰ ਉਹ ਰਸਤਾ ਚੁਣ ਲੈਂਦੇ ਆ ਜਿੱਥੇ ਫਿਰ ਜੇਲ੍ਹਾਂ 'ਚ ਜਾਂ ਬਰਬਾਦੀ 'ਚ ਬੈਠੇ ਹੁੰਦੇ ਆ।
ਇੱਕ ਹੁਣ ਅਸੀਂ ਚਲੋ ਇਹ ਗੱਲ ਬੜੀ ਜ਼ਰੂਰੀ ਸੀ, ਇਹ ਹੁਣ ਅਸੀਂ entertainment ਦੇ ਇੱਕ ਰਸਤੇ ਤੇ ਗੱਲ ਕਰਦੇ ਹਾਂ। ਜਿਵੇਂ ਤੁਹਾਡੇ ਅਸੀਂ ਸੀਨ ਦੇਖਦੇ ਹਾਂ, ਤੁਹਾਡਾ ਇੱਕ ਸੀਨ ਬੜਾ ਮੈਨੂੰ ਵਧੀਆ ਲੱਗਦਾ, ਤੁਸੀਂ ਫੋਨ ਤੇ ਗੱਲ ਕਰ ਰਹੇ ਜਾਨੂ ਕਿਤੇ, ਉਹ ਚੀਜ਼ ਉਹ ਰਿਐਲਿਟੀ ਹੈ, ਉਹ ਲੋਕ ਦੱਸਦੇ ਨਹੀਂ। ਇਹ ਜਿਹੜੇ 50% 50 ਪਲੱਸ ਜਿਹੜੇ ਬੰਦੇ ਨੇ, ਉਹ ਚੀਜ਼ਾਂ ਹੁੰਦੀਆਂ ਨੇ।
ਫੋਨ ਤੇ ਰੀਚਾਰਜ ਬਹੁਤ, ਸਭ ਨੇ ਰੀਚਾਰਜ ਕਰਵਾਏ ਹੋਏ ਆ ਫੋਨ ਤੇ। ਮੁੰਡਿਆਂ ਨੇ ਕੁੜੀਆਂ ਦੀਆਂ ਆਵਾਜ਼ਾਂ ਕੱਢ ਕੱਢ ਕੇ ਰੀਚਾਰਜ ਕਰਵਾਏ ਹੋਏ ਨੇ। ਮੁੰਡਿਆਂ ਨੇ ਮਤਲਬ ਮੁੰਡਿਆਂ ਦਾ ਹੀ ਖਿੱਚਿਆ ਹੋਇਆ, ਰੱਜ ਕੇ ਸਵਾਦ ਲਿਆ ਹੋਇਆ।
ਹਾਂ,
ਤੁਸੀਂ ਗੱਲ ਕਰ ਰਹੇ ਹੋ ਵੱਢ ਖਾਣੇ ਦੀ, ਕਾਫੀ ਫੇਮਸ ਪਾਤਰ ਹੋਇਆ, ਤੇ ਉਹਦੇ 'ਚ ਬਸ ਕੋਈ ਇੱਦਾਂ ਦੀ ਗੱਲ ਹੀ ਸੀ ਵੀ ਇਹ ਕੀ ਹੁੰਦਾ ਵਾ ਜਦੋਂ ਤੁਹਾਨੂੰ ਕਈ ਮੁੰਡੇ ਐਸੇ ਆ ਜਿਨ੍ਹਾਂ ਦੀ ਆਵਾਜ਼ ਤੁਸੀਂ ਜੱਜ ਹੀ ਨਹੀਂ ਕਰ ਸਕਦੇ ਵੀ ਉਹ ਮੁੰਡਾ ਬੋਲਦਾ ਪਿਆ ਕਿ ਕੁੜੀ ਬੋਲਦੀ ਪਈ ਆ।
ਬਿਲਕੁਲ। ਹੂੰ ਹੂੰ
ਉਹਨਾਂ ਨੇ ਲਗਭਗ ਜ਼ਿਆਦਾ ਨਹੀਂ ਤੇ 30 ਤੋਂ 40% ਐਸੇ ਮੁੰਡੇ ਜਿਹਨਾਂ ਰੱਜ ਕੇ ਰੀਚਾਰਜ ਕਰਵਾਏ ਨੇ, ਤੇ 50-50 ਸਾਲ ਦੇ ਬੁੜਿਆਂ ਤੋਂ ਵੀ ਕਰਾਏ ਨੇ।
ਅੱਛਾ, ਇਹ ਜ਼ਿਆਦਾ ਉਹੀ ਨੇ।
ਉਹੀ ਹੈ ਪ੍ਰੀਤੀ, ਜੋ ਸੋਨੂ, ਜਾਨੂ, ਉਹੋ ਜਿਹੇ ਨੇ ਬਸ ਸਾਰੇ।
ਨਹੀਂ, ਇਹ ਦਿਮਾਗ ਤੇ ਮਤਲਬ ਇਹ ਕਿੰਨਾ ਸਾਡਾ, ਜਿਵੇਂ ਅਸੀਂ ਕਹੀਏ ਕਿ ਇਹ ਆਪਣੇ ਇਹਨੂੰ ਕੀ ਕਹਿ ਸਕਦੇ ਆ ਤੁਸੀਂ, ਆਪਾਂ ਸ਼ਬਦਾਂ 'ਚ ਜਿਵੇਂ ਉਹ ਭਾਸ਼ਾ ਵਰਤੀਏ, ਇੰਨਾ ਜ਼ਿਆਦਾ ਆਪਣੇ ਦਿਮਾਗ ਤੇ ਚੜ੍ਹਿਆ ਹੋਇਆ ਕਾਮ ਇੰਨਾ ਚੜ੍ਹਿਆ ਹੋਇਆ ਦਿਮਾਗ ਤੇ, ਇਹ ਪੈਸਾ ਤੇ ਸਾਡਾ ਪਰਿਵਾਰ ਹੀ ਤਾਂ ਹੈਗਾ ਘਰੇ।
ਕਾਮ ਯਾਰ ਪਤਾ ਗੱਲ ਕੀ ਹੁੰਦਾ ਵੀ ਬੰਦੇ ਦੀ ਉਹ ਫਿਤਰਤ ਜੀ ਹੈ ਨਾ, ਜਦੋਂ
ਹੂੰ
ਜੇ ਤਾਂ ਯਾਰ ਤੁਸੀਂ ਆਪਣੀ ਸੋਚ ਨੂੰ ਗੁਰਬਾਣੀ ਨਾਲ ਜਾਂ ਕਿਸੇ ਵੀ ਧਰਮ ਨਾਲ ਨਹੀਂ ਜੋੜਿਆ ਹੋਇਆ, ਤੁਹਾਡੇ ਅੰਦਰ ਸਬਰ ਸੰਤੋਖ ਨਹੀਂ ਹੈਗਾ, ਜਾਂ ਤੁਹਾਡੇ ਅੰਦਰ ਉਹ ਚੀਜ਼ਾਂ ਨਹੀਂ ਹੈਗੀਆਂ, ਪਰਮਾਤਮਾ ਡਰ ਨਹੀਂ ਹੈ, ਜਾਂ ਤੁਹਾਨੂੰ ਉਹ ਚੀਜ਼ਾਂ ਦਾ ਗਿਆਨ ਨਹੀਂ ਹੈਗਾ ਕਿ ਐਦਾਂ ਕਰਨ ਨਾਲ ਮੇਰਾ ਪਰਿਵਾਰ ਵੀ ਉਜੜੂਗਾ ਤਾਂ ਮੇਰੀ ਵੀ ਬਦਨਾਮੀ ਹੋਊਗੀ।
ਬਿਲਕੁਲ।
ਜੇ ਤੁਸੀਂ ਉਹ ਪ੍ਰੋਸੈਸ 'ਚ ਨਹੀਂ ਹੋ ਤਾਂ ਫਿਰ ਤੁਸੀਂ ਦੂਸਰਾ ਪੱਖ ਹੋ, ਜਿਹਦੇ ਤੇ ਫਿਰ ਸਭ ਤੋਂ ਵੱਧ ਜਿਹੜਾ ਕਾਮ ਚੜ੍ਹਦਾ ਉਹ ਫਿਰ ਦਿਮਾਗ ਤੇ ਬੰਦਿਆਂ ਦੇ ਚੜ੍ਹਦਾ। ਫਿਰ ਜਦੋਂ ਵੀ ਉਹਨਾਂ ਨੂੰ ਕਿਤੇ ਓਪਰਚੁਨਿਟੀ ਦਿਖਦੀ ਹੈ 500-700 ਰੁਪਏ 'ਚ, 1000 'ਚ, ਫਿਰ ਉਹ ਪਿੱਛੇ ਨਹੀਂ ਹਟਦੇ। ਫਿਰ ਉਹ ਰੀਚਾਰਜ ਜਿਹੜੇ ਕਰਵਾਉਣੇ ਆ, ਫਿਰ ਉਹ ਓਪਰਚੁਨਿਟੀ ਹੁੰਦੀ ਹੈ ਤੇ ਵੱਢ ਖਾਣੇ ਜਿਹਦਾ ਕੀਤਾ ਹੋਇਆ, ਉਹ ਫਿਰ ਓਪਰਚੁਨਿਟੀਆਂ ਵਾਂਗੂ ਹੀ ਲਾਉਂਦੇ ਨੇ ਵੀ ਅੱਜ 5-7 ਰੀਚਾਰਜ ਕਰਾਓ, ਕੱਲ੍ਹ ਨਹੀਂ ਤੇ ਪਰਸੋਂ ਮਿਲਣ ਆਊਗੀ। ਬਸ ਆਹ ਗੱਲ
ਵੀ ਉਹਨਾਂ ਨੇ ਮਤਲਬ ਟਰਾਈ ਜੇ ਤੁਹਾਡੀ ਫਿਲਮ ਅਸੀਂ ਉਹ ਫਿਲਮਾਂ ਦੀ ਅਸੀਂ ਕਹਿ ਦਈਏ ਵੀ ਉਹ ਰੀਅਲ ਚੀਜ਼ਾਂ ਹੈਗੀਆਂ, ਜਦੋਂ ਚੀਜ਼ਾਂ ਦੇਖ ਲਈਆਂ, ਮਤਲਬ ਉਹਨਾਂ ਫਿਲਮਾਂ ਦਾ ਅਸੀਂ ਇਹ ਦੇਖੀਏ ਵੀ ਉਹ ਜੋ ਦਿਖਾ ਤਾ ਉਹ ਸੱਚਾਈ ਹੈਗੀ ਹੈ ਵੀ ਉਹ ਲੋਕਾਂ ਪਿੰਡਾਂ ਵਿੱਚ ਹੀ ਹੋਈ ਜਾਂਦਾ, ਉਹ ਵੱਡੇ ਲੋਕ ਵੀ ਕਰੀ ਜਾਂਦੇ ਨੇ। ਅਸੀਂ ਕਹੀਏ ਵੀ ਉਹ ਲੈਵਲ ਵਾਲੇ ਲੋਕ ਵੀ ਉਹ ਕਰੀ ਜਾਂਦੇ ਨੇ।
ਹਾਂ ਵੀਰੇ, ਉਹ ਤਾਂ ਹੀ ਇੰਨਾ ਵਾਇਰਲ ਹੋਇਆ ਪਾਤਰ, ਕਿਉਂਕਿ ਮੈਂ ਲੋਕਾਂ ਦੇ ਬਹੁਤ ਨੇੜੇ ਤੱਕ ਲੈ ਗਿਆ ਉਹਨੂੰ। ਲੋਕਾਂ ਨੂੰ ਐਂ ਲੱਗਾ ਵੀ ਯਾਰ ਐਂ ਹੁੰਦਾ ਬਾਹਰ।
ਕੋਈ ਬੰਦਾ ਮਿਲਿਆ ਸੀ ਅਜਾ?
ਹਾਂ, ਮਤਲਬ ਉਹ ਸਮਝ ਲਾ ਵੀ ਜਦੋਂ ਐਜ਼ ਐਨ ਕਲਾਕਾਰ।
ਮੈਨੂੰ ਪਿੰਡਾਂ 'ਚ ਬੰਦੇ ਮਿਲੇ ਹੋਏ ਨੇ ਅਜੇ, ਉਹ ਸਾਡੇ ਯਾਰ ਦੋਸਤ ਹੀ ਰੀਚਾਰਜ ਕਰਾ ਲਏ ਸੀ, ਉਹ ਵਿਚਾਰੇ ਅੱਜ ਦੁਨੀਆ ਤੋਂ ਚਲੇ ਗਏ ਬਜ਼ੁਰਗ।
ਵੀਰੇ, ਸਾਡੇ ਸਰਕਲ 'ਚ ਬਹੁਤ ਹੋਇਆ।
ਅੱਛਾ।
ਆਪਾਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਵੀ ਗੱਲਾਂ ਉੱਡਦੀਆਂ ਹੁੰਦੀਆਂ ਸੀ।
ਹੂੰ ਹੂੰ ਨਹੀਂ ਨਹੀਂ।
ਸਵੇਰੇ ਉੱਠ ਮਜ਼ਾਕ ਨਹੀਂ ਕਿ ਬਣਾ ਲੈਂਦੇ ਦੋਸਤ ਦਾ, ਯਾਰ ਦਾ, ਵੀ ਇਹ ਟੰਗਿਆ ਗਿਆ ਓਏ, ਵੀ ਕੀ ਹੋਇਆ, ਰਾਤ 1200 ਦਾ ਰੀਚਾਰਜ ਕਰਵਾ ਗਿਆ ਤੂੰ ਪ੍ਰੀਤੀ, ਹੈਨਾ।
ਹੂੰ ਹੂੰ
ਹੁਣ ਉਹਨੂੰ ਬਾਅਦ 'ਚ ਪਤਾ ਲੱਗਿਆ ਮਹੀਨੇ ਬਾਅਦ ਕਿ ਮੁੰਡੇ ਨਾਲ ਗੱਲ ਕਰ ਰਿਹਾ, ਆਈਡੀ ਬਲੌਕ ਹੋ ਗਈ। ਤੇ ਇਹ ਤਾਂ ਇੰਨਾ ਕੁ ਜ਼ਿਆਦਾ ਫੇਮਸ ਹੋਇਆ ਸੀ ਇਹ ਵਾਲਾ ਕਲੱਬ, ਅਜੇ ਹੁਣ ਵੀ ਚੱਲਦਾ, ਐ ਨਹੀਂ ਵੀ ਹੁਣ ਬੰਦ ਹੋ ਗਿਆ, ਇਹ ਹੁਣ ਵੀ ਚੱਲਦਾ। ਜਦੋਂ ਤੁਸੀਂ ਕੋਈ ਪਾਤਰ ਨੂੰ ਕਰਦਾ ਜਾਂ ਮੈਂ ਕਿਸੇ ਐਕਟਰ, ਕਿਸੇ ਕਿਰਦਾਰ ਨੂੰ ਨਿਭਾ ਰਿਹਾ ਵਾਂ, ਉਸ ਦੀ ਪਿਛਲੀ ਸੱਚਾਈ ਬਹੁਤ ਹੁੰਦੀ ਹੈ। ਬਸ ਉਹ ਇਹ ਵਾ ਵੀ ਲੋਕਾਂ ਤੱਕ ਸਹੀ ਢੰਗ ਨਾਲ ਪਹੁੰਚ ਜੇ ਤਾਂ ਫਿਰ ਉਹ ਸਵਾਦ ਆਉਂਦਾ ਜਿਵੇਂ ਤੁਹਾਨੂੰ ਆਇਆ।
ਅਸੀਂ ਤੁਹਾਡੇ ਫੇਸ ਨਾਲ ਪਹਿਲਾਂ ਵੀ ਗੱਲ ਕੀਤੀ, ਤੁਹਾਡਾ ਜਿਹੜਾ ਫੇਸ ਹੈ ਨਾ, ਮੈਂ ਬੜੇ ਟਾਈਮ ਤੋਂ ਜਾਣਦਾ, ਤੁਹਾਡੇ ਛੋਟੇ ਛੋਟੇ ਕਲਿੱਕ, ਚਾਹੇ ਮੈਂ ਤੁਹਾਡੀ ਪੂਰੀ ਫਿਲਮ ਕੋਈ ਦੇਖੀ, ਮੈਂ ਝੂਠ ਨਹੀਂ ਬੋਲਦਾ ਦੇਖੀ, ਪਰ ਤੁਹਾਡੇ ਕਲਿੱਕ ਬਹੁਤ ਜ਼ਿਆਦਾ ਦੇਖੇ ਨੇ ਵੀ ਜਿਹਦੇ 'ਚ ਬੰਦਾ ਸੋਚਦਾ ਵੀ ਯਾਰ ਵਾਕਈ ਜੇ ਐਕਟਿੰਗ ਹੈਗੀ ਤਾਂ ਬੰਦੇ 'ਚ ਹੈਗੀ ਹੈ। ਪਰ ਮੈਂ ਇੰਨੇ ਕੰਮ ਤੋਂ ਬਾਅਦ ਕਈ ਵਾਰ ਮਨ 'ਚ ਆਉਂਦਾ ਵੀ ਬੰਦਾ ਇੱਕ ਐਕਟਰ ਦੇ ਰੂਪ 'ਚ ਆਉਣਾ ਚਾਹੀਦਾ, ਵੀ ਇੰਨਾ ਕੁ ਉੱਭਰੇ ਵਾਕਈ ਲੱਗੇ ਕਿ ਬਾਲੀਵੁੱਡ ਦਾ ਫੇਸ ਮੈਚ ਤੁਹਾਡਾ ਹੈਗਾ। ਇਹ ਕਮੀ ਕਿੱਥੇ ਹੈਗੀ ਹੈ ਵੀ ਇਹ ਕਿਉਂ ਨਹੀਂ ਚੀਜ਼ਾਂ ਹੋ ਰਹੀਆਂ? ਕਦੇ ਤੁਸੀਂ ਸੋਚਿਆ ਆਪਦੇ ਆਪ ਕਦੇ?
ਯਾਰ ਪਹਿਲਾਂ ਮੈਂ ਸੋਚਦਾ ਸੀ, ਪਹਿਲਾਂ ਜਦੋਂ ਮੈਂ ਸਰਦਾਰ ਮੁਹੰਮਦ ਕੀਤੀ ਤਾਂ ਮੈਨੂੰ ਉਮੀਦ ਸੀ ਕਿ ਹੁਣ ਮੇਰਾ ਚੰਗਾ ਕੰਮ, ਬਹੁਤ ਜ਼ਿਆਦਾ ਕੰਮ ਮਿਲੂਗਾ ਮੈਨੂੰ। ਫਿਰ ਲਾਟੂ ਕੀਤੀ, ਕਿਉਂਕਿ ਸਾਰਿਆਂ 'ਚ ਮੇਰਾ ਪੈਰਲਲ ਲੀਡ ਸੀ ਔਰ ਬਹੁਤ ਬੜੀਆਂ ਫਿਲਮਾਂ ਸੀ। ਤੇ ਫਿਰ ਮੈਨੂੰ ਲੱਗਾ ਸ਼ਾਇਦ ਮੇਰੇ 'ਚ ਕੋਈ ਕਮੀ ਹੋਏਗੀ, ਸ਼ਾਇਦ ਮੈਂ ਲੋਕਾਂ ਤੱਕ ਨਹੀਂ ਪਹੁੰਚ ਪਾ ਰਿਹਾ ਮੈਂ ਜਾਂ ਦਿਲ ਨਹੀਂ ਜਿੱਤ ਪਾ ਰਿਹਾ। ਫਿਰ ਸਿਕੰਦਰ 2 ਕੀਤੀ, ਮਤਲਬ ਸਰਦਾਰ ਸਾਹਿਬ ਬਹਾਦਰ, ਕਾਫੀ ਫਿਲਮਾਂ ਬੈਕ ਟੂ ਬੈਕ ਆ ਰਹੀਆਂ ਸੀ ਮੇਰੀਆਂ, ਜਿਨ੍ਹਾਂ 'ਚ ਵਧੀਆ ਕਿਰਦਾਰ ਸੀ।
ਪਰ ਹਾਂ, ਉਵੇਂ ਜਿਵੇਂ ਮੈਨੂੰ ਇੱਕ ਉਮੀਦ ਸੀ ਵੀ ਯਾਰ ਮੈਨੂੰ ਪੰਜਾਬੀ ਇੰਡਸਟਰੀ ਉਵੇਂ ਅਪਣਾਊਗੀ ਔਰ ਮੈਂ ਹੋਰ ਵੱਡੇ ਪ੍ਰੋਡਕਸ਼ਨ ਹਾਊਸ ਦਾ ਹਿੱਸਾ ਬਣੂੰਗਾ, ਉਵੇਂ ਨਹੀਂ ਹੋਇਆ। ਫਿਰ ਮੈਨੂੰ ਲੱਗਾ ਸ਼ਾਇਦ ਮੈਂ ਅਜੇ ਵੀ ਮੇਰੇ 'ਚ ਕੋਈ ਕਮੀ ਆ ਤਾਂ ਕਿ ਮੈਂ ਕੁਝ ਐਸੀ ਮਤਲਬ ਮੈਂ ਕਹਿ ਨਹੀਂ ਸਕਦਾ ਪੋਲਿਟਿਕਸ ਆ ਜਾਂ ਕਿਵੇਂ ਆ, ਕਿਉਂਕਿ ਉਸ ਇੱਕ ਟਾਈਮ ਤੋਂ ਬਾਅਦ ਆ ਕੇ ਜਦੋਂ ਮੈਂ ਗੁਰਬਾਣੀ ਨਾਲ ਜੁੜ ਗਿਆ, ਮੈਂ ਸੋਚਣਾ ਹੀ ਬੰਦ ਕਰਤਾ ਚੀਜ਼ਾਂ ਬਾਰੇ।
ਪੋਲਿਟਿਕਸ ਹੈ।
ਫਿਰ ਤਾਂ ਮੈਂ ਫੋਕਸ ਸਿਰਫ ਆਪਣੇ ਤੇ ਕੀਤਾ ਕਿ ਮੈਂ ਆਪਣਾ ਕੰਮ ਬਿਲਕੁਲ ਰਹੀ ਸੀ ਯਾਰ, ਮੇਰੇ ਤੇ ਬਹੁਤ ਰਹੀ ਸੀ।
ਮਤਲਬ ਟੈਨਸ਼ਨ ਤਾਂ ਤੁਹਾਡੇ ਵੀ ਕਿਤੇ ਨਾ ਕਿਤੇ ਪੈਦਾ ਹੋਈ ਸੀ।
ਮੈਂ ਸਿਕੰਦਰ 2 ਤੱਕ ਮੇਰੇ ਤੇ ਰਹੀ ਸੀ, ਕਿਉਂਕਿ ਸਿਕੰਦਰ 2 ਚ ਵੀ ਬਹੁਤ ਅੱਛੀ ਪਰਫਾਰਮੈਂਸ ਹੋਈ ਸੀ, ਬਹੁਤ ਐਪਰੀਸ਼ੀਏਸ਼ਨ ਮਿਲੀ ਸੀ। ਆਰਟੀਕਲ ਲੱਗਦੇ ਨੇ ਤੁਹਾਡੇ ਤੇ ਵੀ ਤੁਸੀਂ ਬਹੁਤ ਕਮਾਲ ਐਕਟਰ ਹੋ, ਇਹ ਆ ਉਹ ਆ, ਤੇ ਲੱਗਦਾ ਵੀ ਠੀਕ ਆ ਯਾਰ, ਮੈਂ ਆਪਣਾ ਕੰਮ ਕਰਤਾ, ਵੀ ਹੁਣ ਮੈਂ ਇੱਕ ਇੰਡਸਟਰੀ 'ਚ ਆ, ਮੈਂ ਆਪਣਾ ਕੰਮ ਕਰਤਾ, ਤਾਂ ਹੁਣ ਮੈਨੂੰ ਕੰਮ ਅੱਗੇ ਮੇਰਾ ਵਧੀਆ ਹੋਊਗਾ। ਵੀ ਜਦੋਂ ਨਹੀਂ ਹੋਇਆ ਤਾਂ ਮੈਨੂੰ ਲੱਗਾ ਯਾਰ ਕੀ ਕਾਰਨ ਰਹਿ ਗਿਆ। ਫਿਰ ਵੱਢ ਖਾਣਾ ਇੱਕ ਐਸਾ ਪਾਤਰ ਹੋਇਆ ਜਿਹਨੇ ਮਤਲਬ ਸਾਰੀਆਂ ਹੀ ਚੀਜ਼ਾਂ ਬ੍ਰੇਕ ਕਰਤੀਆਂ। ਉਹਦੇ ਸੋਸ਼ਲ ਮੀਡੀਆ ਤੇ ਵਿਊਜ਼, ਹਰ ਇੱਕ ਇੱਕ ਰੀਲ ਦੇ ਮਿਲੀਅਨਸ ਵਿਊ ਹੋਏ, ਤਾਂ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਉਹਨੂੰ, ਇੰਨਾ ਕੁਝ ਐਪਰੀਸ਼ੀਏਟ ਕੀਤਾ। ਮੈਂ ਕਿਹਾ ਯਾਰ ਹੁਣ ਤਾਂ ਮਤਲਬ ਵੀ ਹੁਣ ਤਾਂ ਮੈਂ ਕੀ ਕਰ ਲਾਂ, ਹੁਣ ਤਾਂ ਮੈਂ ਜੋ ਸਭ ਕੁਝ ਜੋ ਕਰ ਸਕਦਾ ਹੀ ਕਰਤਾ।
ਵੀ ਐਂਡ ਹੋ ਗਿਆ ਹੁਣ।
ਉਸ ਤੋਂ ਬਾਅਦ ਵੀ ਉਹ ਨਹੀਂ ਹੋਇਆ, ਤਾਂ ਫਿਰ ਮੈਂ ਸੋਚਣਾ ਬੰਦ ਕਰਤਾ। ਮੈਂ ਕਿਹਾ ਯਾਰ ਹੁਣ ਮੇਰੇ ਹੱਥ 'ਚ ਨਹੀਂ ਹੈਗਾ, ਸ਼ਾਇਦ ਉਹਨਾਂ ਨੂੰ ਮੇਰੇ 'ਚ ਪਤਾ ਨਹੀਂ ਕੋਈ ਕਮੀ ਲੱਗ ਰਹੀ ਹੋਏਗੀ ਜਾਂ ਹੋਣਗੀ, ਪਰ ਮੈਨੂੰ ਨਹੀਂ ਪਤਾ। ਮੈਂ
ਜੇ ਰਾਹੁਲ ਅੱਗੇ ਜਾਏ ਤਾਂ ਕਿਸੇ ਦਾ ਚਿਹਰਾ ਦੱਬਿਆ ਨਾ ਜਾਵੇ, ਇਹ ਤਾਂ ਨਹੀਂ ਹੈਗਾ ਗਰੁੱਪਿਜ਼ਮ ਤਾਂ ਨਹੀਂ ਹੈਗਾ ਇੱਥੇ ਕੋਈ?
ਯਾਰ ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਮੈਂ ਇਹਦੇ ਬਾਰੇ ਸੋਚਦਾ ਹੀ ਨਹੀਂ ਹੁਣ ਵੀ ਜੇ ਪਤਾ ਨਹੀਂ ਕੀ ਕਾਰਨ ਹੈ ਇਹਦੇ। ਮੈਨੂੰ ਇੱਕ ਦੋ ਫਿਲਮਾਂ 'ਚੋਂ ਕਢਵਾਇਆ ਵੀ ਗਿਆ, ਪਰ ਮੈਂ ਨਾਮ ਨਹੀਂ ਲਵਾਂਗਾ। ਮੈਂ ਵਧੀਆ ਮੈਨੂੰ ਪਹਿਲਾਂ ਲੀਡ ਕਰੈਕਟਰ ਸੀ, ਡੇਟਾਂ ਦੀ ਵੀ ਗੱਲ ਹੋ ਗਈ, ਸਾਰਾ ਕੁਝ ਹੋ ਗਿਆ, ਫਿਰ ਪਤਾ ਚੱਲਦਾ ਮੈਂ ਵਿੱਚ ਨਹੀਂ ਆ, ਪਰ ਮੈਨੂੰ ਕਾਰਨ ਨਹੀਂ ਦੱਸਿਆ ਜਾਂਦਾ। ਵੀ ਮੈਂ ਸਮਝਦਾ ਵੀ ਜੇ ਤਾਂ ਕੋਈ ਵੱਡਾ ਕਾਰਨ ਹੁੰਦਾ ਫਿਰ ਤਾਂ ਮੈਂ ਪਹਿਲਾਂ ਅਪਰੋਚ ਹੀ ਨਾ ਕਰਦੇ। ਜੇ ਅਪਰੋਚ ਕੀਤੀ ਹੈ, ਡੇਟਸ ਮਿਲ ਗਈਆਂ ਨੇ, ਸਾਰਾ ਕੁਝ ਹੋ ਗਿਆ, ਫਿਰ ਇੱਦਾਂ ਕਿਉਂ?
ਫਿਰ ਤੁਹਾਡਾ ਫੇਸ ਤਾਂ ਨਹੀਂ ਕਿਤੇ ਉਹ ਬੰਦਿਆਂ ਨੂੰ ਹਿੱਟ ਕਰਦਾ ਜਾਂ ਉਹ ਫੇਸ ਹੀ ਤੁਹਾਡਾ ਤੁਹਾਨੂੰ ਅੱਗੇ ਨਹੀਂ ਜਾਣ ਦੇ ਰਿਹਾ?
ਯਾਰ ਇਹ ਤੁਹਾਨੂੰ ਵਾਹਿਗੁਰੂ ਨੂੰ ਪਤਾ, ਮੈਨੂੰ ਤਾਂ ਸਿਰਫ ਇੰਨਾ ਪਤਾ ਕਿ ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ, ਇਮਾਨਦਾਰੀ ਨਾਲ ਕਰਦਾ ਰਹੂੰਗਾ, ਔਰ ਹਰੇਕ ਪਾਤਰ ਨੂੰ ਜਿਹੜਾ ਵੀ ਮੈਨੂੰ ਮਿਲੂਗਾ ਉਹ ਮੈਂ ਐਦਾਂ ਕਰੂੰਗਾ ਕਿ ਮੈਨੂੰ ਬਹੁਤ ਸਵਾਦ ਆਏ ਤੇ ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਬਹੁਤ ਸਵਾਦ ਆਏ।
ਮਤਲਬ ਪੈਸੇ ਤੋਂ ਸੰਤੁਸ਼ਟੀ ਤਾਂ ਬੰਦੇ ਨੂੰ ਨਾ ਤੁਹਾਨੂੰ ਮਿਲਣੀ ਕਦੇ ਸ਼ਾਇਦ, ਨਾ ਜਿਹੜੇ ਤੁਹਾਨੂੰ ਟਾਰਗੇਟ ਕਰ ਰਹੇ ਨਾ ਉਹਨਾਂ ਨੂੰ ਮਿਲਣੀ ਮੇਰੇ ਹਿਸਾਬ ਨਾਲ।
ਯਾਰ ਪੈਸੇ ਤੋਂ ਸੰਤੁਸ਼ਟੀ ਤਾਂ ਕਿਸੇ ਨੂੰ ਨਹੀਂ ਮਿਲਦੀ, ਨਾ ਹੀ ਤੁਸੀਂ ਕਿਸੇ ਨੂੰ ਰੋਕ ਸਕਦੇ ਹੋ, ਨਾ ਹੀ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ। ਅਗਰ ਤੁਹਾਡੇ ਅੰਦਰ ਕਲਾ ਸੱਚੀ ਹੈ, ਅਗਰ ਤੁਸੀਂ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਸਮਝਦੇ ਹੋ, ਤਾਂ ਅੱਜ ਨਹੀਂ ਤੇ ਕੱਲ੍ਹ ਤੁਸੀਂ ਬਹੁਤ ਵੱਡੇ ਢੰਗ ਨਾਲ ਅੱਗੇ ਆਓਗੇ। ਹੁਣ Daaro ਆ ਰਹੀ ਹੈ, ਬਾਈ ਅਮਰਦੀਪ ਗਿੱਲ ਉਹਨਾਂ ਚੋਂ ਵੀ ਇੱਕ ਹੈ, ਤੇ ਜਿਨ੍ਹਾਂ ਨੇ ਮੈਨੂੰ ਵੱਡੀਆਂ ਵੱਡੀਆਂ ਓਪਰਚੁਨਿਟੀਜ਼ ਦੇ ਰਹੇ ਨੇ। ਅੱਗੇ ਵੀ ਮੈਂ ਪਹਿਲਾਂ ਲੀਡ ਕਰ ਰਿਹਾ, ਲੀਡ ਤੇ ਵੀ ਕਰ ਰਿਹਾ, ਤੇ ਕਈ ਐਸੇ ਮੇਰੇ ਭਰਾ ਹੋਰ ਵੀ ਨੇ ਜਿਨ੍ਹਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮਤਲਬ ਮਾਨਵ ਬਾਈ ਨੇ ਬਹੁਤ ਵਧੀਆ ਮੇਰੇ ਨਾਲ ਉਹਨਾਂ ਕੰਮ ਕੀਤਾ, ਹੈਰੀ ਬਾਈ, ਤੇ ਹੁਣ ਵਿਕਰਮ ਸਿੰਘ ਥੋਰੀ ਭਾਜੀ ਵੀ ਪਲਾਨ ਕਰ ਰਹੇ ਨੇ। ਹੋਰ ਵੀ ਕਈ ਡਾਇਰੈਕਟਰ ਨੇ ਜਿਨ੍ਹਾਂ ਦੇ ਮੈਂ ਕਰੀਬ ਵੀ ਹਾਂ ਔਰ ਮੇਰੇ ਲਈ ਐਫਰਟ ਵੀ ਕਰ ਰਹੇ ਨੇ, ਉਹ ਪਿਆਰ ਨਹੀਂ ਕਰ ਰਹੇ। ਤੇ ਪਰ ਹਾਂ, ਇੱਕ ਤੁਹਾਨੂੰ ਇੱਕ ਹੁੰਦਾ ਵੀ ਯਾਰ ਵੀ ਹੁਣ ਕੁਝ ਤੁਸੀਂ ਐਸਾ ਕਰਤਾ ਵਾ ਵੀ ਜਿਹੜਾ ਇਸ ਤੋਂ ਬਾਅਦ ਹੋਣਾ ਚਾਹੀਦਾ ਨਾ ਉਹ ਜੋ ਤੁਸੀਂ ਇੱਕ ਭਾਲਦੇ ਹੋ।
ਜਿਵੇਂ ਤੁਹਾਡੀ ਜਿਹੜੀ ਫੇਸ ਹੈ, ਅਸੀਂ ਗਿੱਪੀ ਦੀਆਂ ਫਿਲਮਾਂ ਦੀ ਗੱਲ ਕਰੀਏ, ਸਿੱਧੀ ਗੱਲ ਕਰਦੇ ਹਾਂ ਵੀ ਉਹ ਜਿਹੜੀਆਂ ਵਾਰਨਿੰਗ ਆਈਆਂ ਨੇ, ਉਹ ਸ਼ਾਇਦ ਤੁਹਾਡੇ ਤੇ ਬੜੀਆਂ ਹਿੱਟ ਕਰਨੀਆਂ ਸੀ। ਜਿਵੇਂ ਤੁਸੀਂ ਵੀ ਉਸ ਰੋਲ 'ਚ ਹੁੰਦੇ ਤਾਂ ਮੇਰੇ ਹਿਸਾਬ ਨਾਲ ਬੜਾ ਫਿਲਮ ਨੂੰ ਵੀ ਤੇ ਤੁਹਾਡਾ ਉਹ ਵੀ ਬੜਾ ਪੋਜ਼ਿਟਿਵ ਸੀ।
ਯਾਰ, ਪਹਿਲੀ ਗੱਲ ਤਾਂ ਇਹ ਵਾ ਕਿ ਵਾਰਨਿੰਗ ਪ੍ਰਿੰਸ ਬਾਈ ਨੇ ਕੀਤੀ ਔਰ ਉਹਨਾਂ ਨੇ ਬੇਹੱਦ ਕਮਾਲ ਦਾ ਅਲਟੀਮੇਟ ਕੰਮ ਕੀਤਾ, ਉਹਦੇ 'ਚ ਕੋਈ ਸ਼ੱਕ ਨਹੀਂ, ਮਤਲਬ ਲਾਜਵਾਬ ਕੰਮ ਕੀਤਾ।
ਬਿਲਕੁਲ, ਉਹ ਚੱਲੀਆਂ ਕਿੰਨੀਆਂ ਨੇ।
ਔਰ ਵਾਰਨਿੰਗ ਜਿਵੇਂ ਬਣੀ ਆ, ਜਿਵੇਂ ਉਹ ਬਣਨੀ ਚਾਹੀਦੀ ਸੀ, ਮੈਨੂੰ ਲੱਗਦਾ ਬਿਲਕੁਲ ਠੀਕ ਬਣੀ ਆ, ਉਹਦੇ 'ਚ ਕੋਈ ਕਮੀ ਨਹੀਂ ਸੀ, ਕਿਸੇ ਪਾਤਰ ਨੇ ਕੋਈ ਕਸਰ ਨਹੀਂ ਛੱਡੀ, ਧੀਰੇ ਵੀਰੇ ਨੇ ਬਹੁਤ ਸੋਹਣਾ ਕੰਮ ਕੀਤਾ। ਹਾਂ, ਪਰ ਇਹੋ ਜਿਹੇ ਹੋਰ ਪ੍ਰੋਜੈਕਟ ਵੀ ਬਣਦੇ ਆ ਤੇ ਮੈਨੂੰ ਆਸ ਸੀ ਵੀ ਉਹਨਾਂ 'ਚ ਮੈਂ ਹੁੰਦਾ, ਤੇ ਜਦੋਂ ਤੁਹਾਨੂੰ ਉੱਥੋਂ ਵੀ ਉਸ ਲੈਵਲ ਦੀ ਕਾਲਸ ਨਹੀਂ ਆਉਂਦੀਆਂ, ਫਿਰ ਤੁਸੀਂ ਆਪਣੇ ਵੱਲੋਂ ਵੀ ਸਾਰਾ ਕੁਝ ਦੇ ਚੁੱਕੇ ਹੁੰਦੇ ਹੋ, ਆਪਣਾ ਬੈਸਟ ਦੇ ਚੁੱਕੇ ਹੁੰਦੇ ਹੋ, ਫਿਰ ਤਾਂ ਇਹੀ ਲੱਗਦਾ ਵੀ ਠੀਕ ਹੈ ਯਾਰ, ਸ਼ਾਇਦ ਕੁਛ ਅਜੇ ਉਹਨਾਂ ਨੂੰ ਮੇਰੇ ਤੇ ਕੁਛ ਨਾ ਕੁਛ ਐਸਾ ਲੱਗ ਰਿਹਾ ਹੋਵੇ ਜਿਹੜਾ ਮੈਨੂੰ ਨਹੀਂ ਲੈ ਰਹੇ ਜਾਂ ਉਹਦਾ ਉਵੇਂ ਕੰਮ ਮੈਂ ਨਹੀਂ ਕਰ ਪਾ ਰਿਹਾ। ਫਿਰ ਮੈਂ ਹੁਣ ਪਿਛਲਾ ਤਾਂ 2-2.5 ਸਾਲ ਤੋਂ ਤਾਂ ਸੋਚਣਾ ਹੀ ਬੰਦ ਕਰਤਾ ਹੋਇਆ।
ਸੋਚਣਾ ਹੀ ਬੰਦ ਕਰਤਾ, ਉਹ ਵਰਕਾ ਹੀ ਪਾੜਦਾ ਉਹ।
ਵਰਕਾ ਹੀ ਮੇਰੇ ਲਈ ਹੁਣ ਮੈਟਰ ਨਹੀਂ ਕਰਦਾ, ਮੈਨੂੰ ਕੋਈ ਕਾਲ ਕਰ ਰਿਹਾ, ਨਹੀਂ ਕਰ ਰਿਹਾ।
ਹੂੰ ਹੂੰ
ਮੇਰਾ ਕੰਮ ਭਾਜੀ ਕੰਮ ਕਰਨਾ, ਜਿਹਨੂੰ ਵਧੀਆ ਲੱਗਾਂਗਾ ਉਹ ਆਪਣੇ ਆਪ ਲੈ ਲਊਗਾ।
ਜਿੱਥੇ ਦਿਲਜੀਤ ਵਰਗੇ ਨੇ ਦੇਸ਼ ਦਾ ਨਾਂ India national level, world level ਤੱਕ ਪਹੁੰਚਾਤਾ, ਅੱਜ ਉਸ ਬੰਦੇ ਨੂੰ ਇੰਨਾ ਜ਼ਿਆਦਾ ਆਰਟਿਸਟ ਕਹਿ ਰਹੇ ਨੇ, ਸ਼ਾਇਦ ਤੁਸੀਂ ਉਹਨਾਂ ਦੇ ਹੱਕ 'ਚ ਹੈਗੇ ਕਿ ਨਹੀਂ ਹੈਗੇ। ਮੈਂ ਤਾਂ ਇਹ ਕਹਾਂਗਾ ਕਿ ਉਸ ਬੰਦੇ ਨੇ ਜੇਕਰ ਸਿੱਧੂ ਮੂਸੇਵਾਲੇ ਤੋਂ ਬਾਅਦ ਜੇਕਰ ਦੇਸ਼ ਵਿੱਚ ਪੂਰੇ ਵਰਲਡ 'ਚ ਨਾਮ ਬਣਿਆ ਤਾਂ ਦਿਲਜੀਤ ਦਾ।
ਵੀਰੇ, ਦਿਲਜੀਤ ਬਾਈ ਦੇ ਫੁੱਲ ਹੱਕ 'ਚ ਆ ਜੀ ਆਪਾਂ।
ਹੂੰ
ਉਹਦਾ ਕਾਰਨ ਹੈ ਕੀ ਹੈ ਕਿ ਬਾਈ ਕਲਾਕਾਰ ਹੈ।
ਹੂੰ
ਤੁਸੀਂ ਯਾਰ ਆਹ ਕਿਉਂ ਨਹੀਂ ਦੇਖ ਰਹੇ ਹੋ ਬੰਦਾ ਕਿਸ ਲੈਵਲ ਤੱਕ ਪਹੁੰਚ ਗਿਆ?
ਹੂੰ ਹੂੰ
ਉਹ ਜਿਹੜੀ ਮਾਨਸਿਕ ਅਵਸਥਾ ਤੇ ਬੈਠਾ ਹੋਇਆ, ਕੁਝ ਲੋਕਾਂ ਦੇ ਉਹ ਸਮਝ ਨਹੀਂ ਆਣੀ।
ਹੂੰ ਹੂੰ
ਉਹ ਬਹੁਤ ਚੀਜ਼ਾਂ ਤੋਂ ਉੱਪਰ ਉੱਠ ਗਿਆ ਹੋਇਆ, ਉਹਦੇ ਲਈ ਸਾਰੇ ਹੀ ਆਪਣੇ ਨੇ, ਉਹਦੇ ਲਈ ਕੋਈ ਵੀ ਬੇਗਾਨਾ ਨਹੀਂ ਰਹਿ ਗਿਆ ਹੁਣ।
ਹੂੰ
ਕਿਉਂਕਿ ਮੈਂ ਵੀ ਉਸ ਪ੍ਰੋਸੈਸ 'ਚੋਂ ਗੁਜ਼ਰਦਾ, ਤੁਸੀਂ ਗੁਰਬਾਣੀ ਨਾਲ ਜੁੜਦੇ ਹੋ ਜਾਂ ਤੁਸੀਂ ਮੈਡੀਟੇਸ਼ਨ ਯੋਗਾ 'ਚ ਆਉਂਦੇ ਹੋ, ਤਾਂ ਤੁਹਾਡੀ ਇੱਕ ਮਾਨਸਿਕ ਅਵਸਥਾ ਅਲੱਗ ਲੈਵਲ ਤੇ ਪਹੁੰਚ ਜਾਂਦੀ ਹੈ ਜਿਹਨੂੰ ਨਾਰਮਲ ਬੰਦਾ ਨਹੀਂ ਸਮਝ ਸਕਦਾ।
ਹੂੰ
ਪੱਗ ਨੂੰ ਕਿੱਥੋਂ ਤੱਕ ਲੈ ਗਿਆ ਵਿਅਕਤੀ, ਤੁਹਾਡੇ ਪੰਜਾਬ ਨੂੰ ਕਿੱਥੋਂ ਤੱਕ ਲੈ ਗਿਆ ਵਿਅਕਤੀ, ਤੁਸੀਂ ਉਹ ਚੀਜ਼ਾਂ ਦੇਖੋ ਨਾ ਯਾਰ।
ਬਿਲਕੁਲ। ਹੂੰ ਹੂੰ
ਹੁਣ ਇੱਕ ਚੀਜ਼ ਕੀਤੀ ਆ, ਉਹ ਵੀ ਉਹ ਕੁਛ ਘਟਨਾਵਾਂ ਹੋਈਆਂ ਉਹਨਾਂ ਤੋਂ ਪਹਿਲਾਂ ਦੀ ਸ਼ੂਟ ਹੋਈ ਹੋਈ ਹੈ, ਜਿਹਦਾ ਤਾਂ ਨਾ ਕੋਈ ਲੈਣਾ ਦੇਣਾ ਨਹੀਂ, ਔਰ ਬਿਨਾਂ ਮਤਲਬ ਤੁਸੀਂ ਉਹ ਕਰਕੇ ਪਬਲਿਸਿਟੀ ਜੀ ਕਰਨ ਚੱਕਰ ਜਾਂ ਤੁਸੀਂ ਉਹ ਚੀਜ਼ਾਂ ਕ੍ਰੀਏਟ ਕੀਤੀਆਂ ਹੋਈਆਂ, ਗਲਤ ਗੱਲ ਆ।
ਹੂੰ ਹਾਂ, ਬਿਲਕੁਲ, ਉਦੋਂ ਲੈਣ ਦੇਣ ਨਹੀਂ ਸੀਗਾ। ਹੂੰ
ਆਰਟਿਸਟ ਨੂੰ ਇਹਨਾਂ ਚੀਜ਼ਾਂ 'ਚ ਨਾ ਯਾਰ ਘਸੀਟੋ, ਉਹਦੀ ਕਾਮਯਾਬੀ ਨੂੰ ਦੇਖੋ ਤੇ ਉੱਤੇ ਪ੍ਰਾਊਡ ਫੀਲ ਕਰੋ।
ਹੂੰ ਹੂੰ
ਦਿਲਜੀਤ ਦੋਸਾਂਝ ਵਰਗਾ ਬਣਨਾ ਅੱਜ ਦੇ ਸਮੇਂ 'ਚ ਨਾਮੁਮਕਿਨ ਹੈ ਭਾਜੀ।
ਨਾਮੁਮਕਿਨ ਹੈ। ਬਿਲਕੁਲ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਆਪਦੇ ਦਿਲ ਦੀਆਂ ਗੱਲਾਂ ਵੀ ਸਾਡੇ ਨਾਲ ਸਾਂਝੀ ਕੀਤੀਆਂ ਤੇ ਜਿਹੜੀ ਦੁਨੀਆ ਦੀ ਰਿਐਲਿਟੀ ਹੈਗੀ ਹੈ, ਜਿਹੜੇ ਰੀਚਾਰਜ ਵਾਲਿਆਂ ਦੀ, ਉਹਨਾਂ ਦੀ ਸਾਡੇ ਨਾਲ ਸਾਂਝੀ, entertainment ਜ਼ਰੂਰੀ।
ਹਾਂਜੀ, thank you ਭਾਜੀ ਤੁਹਾਡਾ ਵੀ ਬਹੁਤ ਬਹੁਤ, ਤੁਸੀਂ ਵਧੀਆ ਇੰਟਰਵਿਊਜ਼ ਕਰਦੇ ਹੋ, ਮੈਂ ਤੁਹਾਨੂੰ ਦੇਖਦਾ ਅਕਸਰ ਵੀ, ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਚਲੋ, thank you so much ਬਾਈ ਜੀ। ਸੋ ਬਾਈ ਦਾ ਜਿਹੜੇ ਵੀ ਕਿਰਦਾਰ ਅਸੀਂ ਦੇਖਦੇ ਹਾਂ, ਮੈਂ ਦਿਲੋਂ ਬਾਈ ਨੂੰ ਬਹੁਤ ਵਾਰੀ ਮਿਲਿਆ ਕਿ ਕਿਉਂਕਿ ਬਾਈ ਦੀ ਮੈਂ ਅੱਗੇ ਵੀ ਕਹਿ ਹਟਿਆ ਵਾਰੀ ਵਾਰ ਚੰਗਾ ਅਭਿਸ਼ੇਕ ਬੱਚਨ ਨਾਲ ਇੰਨੀ ਸ਼ਕਲ ਮਿਲਦੀ, ਮੈਂ ਤਾਂ ਹਮੇਸ਼ਾ ਘਰੇ ਬੈਠਾ ਵੀ ਕਹਿੰਦਾ ਜਦੋਂ ਇਹਨਾਂ ਦਾ ਸੀਨ ਕਿਤੇ ਵੀ ਆਉਂਦਾ। ਤੇ ਅਸੀਂ ਚਾਹਾਂਗੇ ਕਿ ਬਾਈ ਦਿਨ ਦੁਗਣੀ ਰਾਤ ਤਰੱਕੀ ਕਰੇ, ਜੋ ਬਾਈ ਦੇ ਸੁਪਨੇ ਹੈਗੇ ਨੇ, ਜੋ ਜਿੱਥੇ ਲੈਵਲ ਤੱਕ ਬਾਈ ਪਹੁੰਚਣਾ ਚਾਹੁੰਦਾ, ਰੱਬ ਜਲਦੀ ਇਹਨਾਂ ਨੂੰ ਪਹੁੰਚਾਏ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।